ਨਹੀਂ ਦਾਤਾ ਕੋ ਮੋਸੋ ਨਾ ਭਿਖਾਰੀ ਦੀਨ, ਤੋਸੋ ਨਾ ਦਇਆਲ ਦੁਖੀ ਮੋਸੋ ਨਾ ਅਲਾਈਐ। ਤੋਸੋ ਨਹੀਂ ਦਾਤਾ ਕੋ ਮੋਸੋ ਨਾ ਭਿਖਾਰੀ ਦੀਨ, ਤੋਸੋ ਨਾ ਦਇਆਲ ਦੁਖੀ ਮੋਸੋ ਨਾ ਅਲਾਈਐ। ਮੋਸੋ ਨਹੀਂ ਕਿਰਤ ਘਣ ਤੋਸੋ ਉਪਕਾਰੀ ਨਹੀਂ, ਮੋਸੋ ਨਾ ਅਨਾਥ ਨਾਥ ਤੋਸੋ ਨਾ ਬਤਾਈਐ। ਔਗਣੀ ਨਾ ਮੋਸੋ ਕੋ ਗੁਣਵਾਨ ਤੋਸੋ ਨਹੀਂ, ਜਪ ਤਪ ਵਰਤ ਮੋ ਮੈਂ ਏਕ ਨਹਿ ਪਾਈਐ। ਕਬ ਆਇਓ ਸਰਨ ਗਹਿ ਧਾਏ ਕੈ ਚਰਨ, ਗੁਰੂ ਤਾਰਨ ਤਰਨ ਨਿਜ ਹਾਥ ਦੈ ਬਚਾਈਐ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖਸ ਫਾਰੇ ਕਰ ਆਜ। ਫੁਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੁਦਾਮਾ ਆਪਦਾ ਤੇ ਰਾਖਿਆ ਗਨਕਾ ਪੜਤ ਪੂਰੇ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ। ਦੁਨੀਆ ਦੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਸਰਵੋਤਮ ਗ੍ਰੰਥ ਜਿਨ੍ਹਾਂ ਨੂੰ ਗੁਰੂ ਹੋਣ ਦਾ ਖਿਤਾਬ ਮਿਲਿਆ, ਗੁਰੂ ਸਵਰੂਪ ਹੋਣ ਦਾ ਖਿਤਾਬ ਮਿਲਿਆ, ਮਨੋਚੰਦੀਆਂ ਦੌਲਤਾਂ ਸ਼ੌਹਰਤਾਂ ਬਰਕਤਾਂ ਦੇਣ ਵਾਲੇ ਸਤਿਗੁਰੂ, ਲੋਕ ਤੇ ਪਰਲੋਕ ਦਾ ਰਾਜ ਬਖਸ਼ਣ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਹਜੂਰ ਆਪ ਗੁਰੂ ਕੀ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਸਤਿਗੁਰੂ ਮਹਾਰਾਜ ਜੀ ਦੇ ਪੂਜੇ ਮਾਤਾ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ ਤਮਾਮ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਗੁਰਦੁਆਰਾ ਸਾਹਿਬ ਜੀ ਵਿਖੇ ਆਏ ਹੋ, ਜਿਹਦਾ ਸਹੀ ਮਾਇਨਿਆਂ ਵਿੱਚ ਅਰਥ ਬਣਦਾ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਤੋ ਆਓ ਰਲ ਮਿਲ ਕਰਕੇ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੁੜ ਗਏ। ਆਪਣੇ ਸ਼ਾਨਾ ਮੱਤੇ ਇਤਿਹਾਸ ਦੇ ਵਿੱਚੋਂ ਕੋਈ ਪੱਤਰਾ ਤੁਹਾਡੀ ਖਿਦਮਤ ਵਿੱਚ ਖੋਲਾਂ ਗੁਰੂ ਕੀ ਸੰਗਤ ਦੇ। ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰੋ, ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਹਜ਼ੂਰੀ ਰਾਗੀ ਜਥਾ ਮੇਰੇ ਪਿਆਰੇ ਵੀਰ ਹਾਜ਼ਰੀ ਭਰ ਕੇ ਗਏ ਨੇ। ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਸਤਿਗੁਰੂ ਸਦੀਵ ਕਾਲ ਸਿਰ ਤੇ ਮਿਹਰ ਭਰਿਆ ਹੱਥ ਰੱਖ। ਸੱਤ ਰੋਜ਼ਾ ਗੁਰਮਤਿ ਸਮਾਗਮ ਦੇ ਵਿੱਚ ਅੱਜ ਇਹ ਰਾਤੜੀ ਦਾ ਆਖਰੀ ਦੀਵਾਨ ਹੈ ਤੇ ਮੇਰੇ ਤੋਂ ਪਹਿਲਾਂ ਜਿਤਨੇ ਵੀ ਤੁਸੀਂ ਢਾਡੀ ਵੀਰ, ਕਵੀਸ਼ਰ ਵੀਰ ਬੁਲਾਏ ਨੇ, ਉਹ ਇੱਕ ਤੋਂ ਇੱਕ ਚੜ੍ਹਨ ਦੀਆਂ। ਮੈਂ ਉਹਨਾਂ ਦੇ ਪੈਰਾਂ ਦੀ ਧੂੜ ਵਰਗਾ ਵੀ ਨਹੀਂ।
ਤੋ ਜਿਤਨੇ ਜਥੇ ਹਾਜ਼ਰੀ ਭਰ ਕੇ ਗਏ ਨੇ, ਮੈਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਇੱਕ ਵਾਰੀ ਸਮੁੱਚੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਇੱਕ ਦੋ ਬੇਨਤੀਆਂ ਕਰਕੇ ਤਾਂ ਕਿ ਸਾਡਾ ਮਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਵੇ। ਅਸੀਂ ਜਿੰਨਾ ਸਮਾਂ ਵੀ ਬੈਠੀਏ, ਸਾਖਸ਼ਾਤ ਤੇ ਪ੍ਰਤੱਖ ਜਾਣਿਓ ਕਿ ਤੁਹਾਡੇ ਸਨਮੁਖ ਦਸ ਪਾਤਸ਼ਾਹੀਆਂ ਬਿਰਾਜਮਾਨ ਨੇ, ਦਸ ਪਾਤਸ਼ਾਹੀਆਂ, ਭਗਤ ਸਹਿਬਾਨ, ਭੱਟ ਸਹਿਬਾਨ, ਗੁਰੂ ਕੇ ਪਿਆਰੇ ਸਿੱਖ। ਤੋ ਉਹਨਾਂ ਦੇ ਪਾਵਨ ਦਰਸ਼ਨ ਦੀਦਾਰ ਕਰਦੇ ਹੋਏ ਇੱਕ ਵਾਰੀ ਰਸਨਾ ਪਵਿੱਤਰ ਕਰੋ ਤੇ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਵੀਰ ਜੀ ਹੁਣਾਂ ਨੇ ਜੋ ਮੈਨੂੰ ਵਿਸ਼ਾ ਦਿੱਤਾ, ਮੈਂ ਉਹਦੇ ਤੇ ਤੁਹਾਡੀ ਜੋ ਪੰਛੀ ਚਾਤ ਸਤਿਗੁਰੂ ਮਹਾਰਾਜ ਕਿਰਪਾ ਕਰਨ। ਜੇ ਕੋਈ ਮੇਰੇ ਵਰਗਾ ਬੰਦਾ ਕਹਿ ਦਵੇ ਨਾ, ਮੈਂ ਗੁਰੂ ਕਲਗੀਧਰ ਮਹਾਰਾਜ ਜੀ ਦੇ ਜਨਮ ਤੋਂ ਲੈ ਕੇ ਤੇ ਨੰਦੇੜ ਅੱਠ ਅਕਤੂਬਰ ਸਤਾਰਾਂ ਸੌ ਅੱਠ ਤੱਕ ਮੁਕੰਮਲ ਕਰ ਦਿੱਤਾ ਹੈ, ਉਹ ਧਰਤੀ ਤੋਂ ਲੈ ਕੇ ਤੇ ਆਕਾਸ਼ ਜਿੱਡਾ ਬਹੁਤ ਵੱਡਾ ਝੂਠ ਹੋਵੇਗਾ। ਆਪੋ ਆਪਣਾ ਨਜ਼ਰੀਆ ਹੁੰਦਾ, ਜਦੋਂ ਪੜ੍ਹਨ ਦਾ ਯਤਨ ਕਰੀਦਾ ਕਈ ਵਾਰੀ ਐਉਂ ਲੱਗਦਾ ਵੀ ਗੁਰੂ ਕਲਗੀਧਰ ਮਹਾਰਾਜ ਦੀ ਜ਼ਿੰਦਗੀ ਦੇ ਵਿੱਚੋਂ ਅਜੇ ਪੂਣੀ ਵੀ ਕੱਤ ਕੇ ਨਹੀਂ ਕਹੀ, ਪੂਣੀ ਵੀ। ਬਹੁਤ ਕੁਝ ਐਸਾ ਹੈ ਜਿਹੜਾ ਤੁਹਾਡੇ ਸਨਮੁਖ ਆਉਣ ਵਾਲਾ ਹੈ। ਤੋ ਸਾਡਾ ਮਨ ਗੁਰੂ ਦੇ ਚਰਨਾਂ ਵਿੱਚ ਜੁੜ ਜਾਵੇ। ਆਪ ਗੁਰੂ ਕੀ ਸੰਗਤ ਬੈਠੇ ਹੋ, ਤੁਹਾਡੇ ਵਰਗਾ ਇੱਕ ਵਿਅਕਤੀ ਆਪਣੀ ਚਾਰਪਾਈ ਤੇ ਬੈਠਾ ਪਾਕਿਸਤਾਨ 'ਚ, ਸਿਆਲਕੋਟ ਜ਼ਿਲ੍ਹੇ 'ਚ ਉਹਦਾ ਪਿੰਡ, ਉਹ ਪਾਕਿਸਤਾਨ ਦੇ ਵਿੱਚ ਬੈਠਾ ਤੇ ਹੈ ਇਸਲਾਮ ਧਰਮ ਦਾ ਮੁਸਲਮਾਨ। ਉਹਦੇ ਮਨ ਵਿੱਚ ਇੱਕ ਦਿਨ ਖਿਆਲ ਆਇਆ ਵੀ ਉਹ ਅੱਲਾਹ ਪਾਕ ਜਿਹਨੇ ਮੇਰੇ ਕੋਲੋਂ ਕੁਝ ਨਹੀਂ ਲੁਕਾਇਆ, ਕੁਝ ਨਹੀਂ। ਅੱਜ ਕੱਲ ਹੋ ਸਕਦਾ ਸੱਸ ਨੂੰਹ ਕੋਲੋਂ ਕੁਝ ਲੁਕਾਉਂਦੀ ਹੋਵੇ, ਨੂੰਹ ਸੱਸ ਕੋਲੋਂ, ਪੁੱਤ ਪਿਓ ਕੋਲੋਂ ਕੁਝ ਲੁਕਾਉਂਦਾ ਹੋਵੇ, ਪਿਓ ਪੁੱਤ ਕੋਲੋਂ ਲੁਕਾਉਂਦਾ ਹੋਵੇ, ਲੇਕਿਨ ਜਿਹਦੇ ਚਰਨਾਂ 'ਚ ਆਪ ਜੀ ਚੌਂਕੜੇ ਮਾਰ ਕੇ ਬੈਠੇ ਹੋਏ, ਸਤਿਗੁਰੂ ਨੇ ਤੁਹਾਡੇ ਕੋਲੋਂ ਕੱਖ ਨਹੀਂ ਲੁਕਾਇਆ। ਇਹ ਮਹਾਰਾਜ ਦੇ ਪਾਵਨ ਚਰਨਾਂ 'ਚ ਆਣ ਕੇ ਆਪਾਂ ਬੈਠ ਕੇ ਮਹਾਰਾਜ ਝੋਲੀਆਂ ਭਰਦੇ ਨੇ। ਉਹ ਬੰਦੇ ਨੇ ਆਖਿਆ, ਜਿਹੜੇ ਖੁਦਾ ਨੇ ਮੇਰੇ ਕੋਲੋਂ ਕੁਝ ਨਹੀਂ ਲੁਕਾਇਆ, ਇਧਰੋਂ ਮੰਗਦਾ ਅੱਲਾਹ ਪਾਕ ਇਧਰੋਂ ਦੇ ਦਿੰਦਾ ਹੈ। ਉਹ ਕੋਈ ਨਾ ਕੋਈ ਤੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ। ਆਪਾਂ ਸ਼ੁਕਰਾਨਾ ਕਰਦੇ ਮਹਾਰਾਜ ਦਾ ਪਾਵਨ ਸਰੂਪ ਆਪਣੇ ਗ੍ਰਹਿ ਵਿਖੇ ਖੜ ਕੇ ਆਪਾਂ ਅਖੰਡ ਪਾਠ ਸਾਹਿਬ ਕਰਾਉਣੇ, ਸੁਖਮਨੀ ਸਾਹਿਬ ਕਰਾ ਦੇਣੇ, ਮਹਾਰਾਜ ਦਾ ਸ਼ੁਕਰਾਨਾ। ਉਹਨੇ ਆਖਿਆ, ਮੈਂ ਸ਼ੁਕਰਾਨਾ ਵਾਕਿਆ ਇਹੋ ਜਿਹਾ ਕਰਨਾ ਵੀ ਦੁਨੀਆ ਦੇ ਲੋਕ ਯਾਦ ਕਰਨ ਵੀ ਅੱਲਾਹ ਪਾਕ ਦਾ ਸ਼ੁਕਰਾਨਾ ਕੀਤਾ। ਉਹਦੀ ਘਰਵਾਲੀ ਨੇ ਆਖਿਆ, ਇਹੋ ਜਿਹਾ ਕੀ ਕੰਮ ਕਰੋਗੇ? ਉਹ ਵਿਚਾਰਾ ਬਹੁਤਾ ਅਮੀਰ ਵੀ ਨਹੀਂ, ਬਹੁਤਾ ਗਰੀਬ ਵੀ ਨਹੀਂ, ਮੀਡੀਅਮ ਜਿਹਾ। ਉਹ ਜਿੰਨੇ ਕੁ ਉਹਦੇ ਕੋਲ ਸਰ ਪੁੱਜ ਆਈ ਨਾ, ਉਹਨੇ ਨੌਂ ਕੁਇੰਟਲ ਤੇ ਚੌਦਾਂ ਕਿਲੋ ਲੱਕੜ ਲਿਆਂਦੀ ਚੰਦਨ ਦੀ ਘਰ ਵਿੱਚ। ਉੱਨੀ ਸੌ ਤੇਈ ਦੀ ਬੇਨਤੀ ਆ, ਬਹੁਤੀ ਪੁਰਾਣੀ ਨਹੀਂ ਆ।
ਉਹ ਇੰਨੀ ਕੁ ਲੱਕੜ ਘਰ ਵਿੱਚ ਲਿਆਂਦੀ, ਉਹਨੇ ਬੜੀ ਮਿਹਨਤ ਕੀਤੀ ਤੇ ਕੁਝ ਸਾਲ ਲਗਾ ਕੇ ਉਹਦੇ ਵਿੱਚੋਂ ਇੱਕ ਲੱਖ ਪੰਜਤਾਲੀ ਹਜ਼ਾਰ ਬਰੀਕ ਬਰੀਕ ਤਾਰਾਂ ਕੱਢੀਆਂ, ਜਿਸ ਤਰ੍ਹਾਂ ਦਾ ਭਾਈ ਸਾਹਿਬ ਜੀ ਚੌਰ ਕਰਨ ਦੇ। ਉਹ ਇੱਕ ਚੌਰ ਸਾਹਿਬ ਜਾ ਕੇ ਤੇ ਸਾਊਦੀ ਅਰਬ ਦੇਸ਼ ਵਿੱਚ ਚਲੇ ਗਿਆ। ਮੱਕਾ ਸ਼ਹਿਰ ਹੈ, ਮਦੀਨਾ ਮੰਦਰ ਹੈ, ਮੱਕਾ ਮੰਦਰ ਨਹੀਂ ਹੈ। ਮੱਕਾ ਸ਼ਹਿਰ ਹੈ, ਉਹਦੇ ਵਿੱਚ ਮਦੀਨਾ ਮੰਦਰ ਹੈ। ਉਹ ਜਾ ਕੇ ਉਹਨੇ ਇੱਕ ਚੌਰ ਉੱਥੇ ਭੇਟਾ ਕਰ ਦਿੱਤਾ, ਦੂਜਾ ਚੌਰ ਲੈ ਕੇ ਆ ਗਿਆ ਭਾਰਤ। ਉਹ ਜਦੋਂ ਭਾਰਤ ਆਇਆ ਨਾ, ਵੀਰ ਜੀ ਉਹਨਾਂ ਨੇ, ਗਿਆਨੀ ਜੀ ਉਹਨਾਂ ਨੇ ਹੁਕਮ ਕੀਤਾ ਵੀ ਤੁਹਾਡਾ ਟਾਈਮ ਖੁੱਲ੍ਹਾ ਹੈ। ਤੋ ਮੈਂ ਬਹੁਤ ਇੱਧਰ ਉੱਧਰ ਦੀਆਂ ਵਿਚਾਰਾਂ ਨਹੀਂ ਪਾਉਣੀਆਂ, ਪਰ ਮੈਂ ਜਿੰਨਾ ਕੁ ਟਾਈਮ ਤੁਹਾਡੇ ਕੋਲ ਆ, ਇੱਥੋਂ ਜਾਂਦਿਆਂ ਮੈਨੂੰ ਦੋ ਚਾਰ ਮਿੰਟ ਗੱਡੀ ਤੱਕ ਵੀ ਲੱਗਣੇ ਨੇ। ਨੰਬਰ ਮੇਰਾ ਲੈ ਲਿਓ, ਛੱਬੀ ਜਨਵਰੀ ਆਉਣ ਵਾਲੀ ਹੈ। ਛੱਬੀ ਜਨਵਰੀ ਵਾਲੇ ਦਿਨ ਭਾਰਤ ਦੇ ਕੋਨੇ-ਕੋਨੇ ਤੇ ਇੱਕ ਨਾਅਰਾ ਲੱਗਣਾ, ਭਾਰਤ ਮਾਤਾ ਕੀ ਜੈ। ਜੇ ਉਹ ਮਾਤਾ ਤੁਸੀਂ ਕਿਤੋਂ ਪੜ੍ਹੀ ਹੋਵੇ ਵੀ ਕਿਹੜੇ ਪਿੰਡ ਦੀ ਹੈ, ਕਿਹੜੇ ਸ਼ਹਿਰ ਦੀ ਹੈ, ਕਿਹੜੇ ਜ਼ਿਲ੍ਹੇ ਚੋਂ ਪਿੰਡ ਪੈਂਦਾ, ਮੇਰੇ ਗਿਆਨ 'ਚ ਜ਼ਰੂਰ ਵਾਧਾ ਕਰਿਓ, ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਾਂਗਾ। ਇਤਿਹਾਸ ਦਾ ਵਿਦਿਆਰਥੀ ਮੈਂ ਬਹੁਤ ਪੜ੍ਹਨ ਦਾ ਯਤਨ ਕੀਤਾ, ਮੈਨੂੰ ਉਹ ਮਾਂ ਨਹੀਂ ਲੱਭੀ, ਬਾਪੂ ਲੱਭਾ। ਉਹ ਹੈ ਪਿਤਾਮਾ ਭੀਸ਼ਮ ਦਾ ਦਾਦਾ ਤੇ ਸ਼ਾਂਤਨੂ ਦਾ ਪਿਓ ਲੱਗਦਾ ਸੀ। ਸ਼ੇਰ ਦੇ ਸਾਹਮਣੇ ਬਹਿ ਕੇ ਸ਼ੇਰ ਦਾ ਜਬਾੜਾ ਖੋਲ ਕੇ ਦੰਦ ਗਿਣਦਿਆ ਕਰਦਾ ਸੀਗਾ। ਉਹਦੇ ਦੇ ਉਹਦੇ ਨਾਂ ਤੋਂ ਦੇਸ਼ ਦਾ ਨਾਂ ਪੈ ਗਿਆ ਭਾਰਤ। ਇੱਕ ਮੈਨੂੰ ਮਾਈ ਲੱਭੀ ਜਿਹਨੂੰ ਸੁਭਾਸ਼ ਚੰਦਰ ਬੋਸ ਨੇ ਆਜ਼ਾਦ ਹਿੰਦ ਫੌਜ ਬਣਾਈ ਨਾ, ਕਲਕੱਤੇ ਦਾ ਰਹਿਣ ਵਾਲਾ, ਉਹਦੀ ਕੋਠੀ ਮੌਜੂਦ ਹੈ, ਗੱਡੀ ਉਹਦੀ ਲਾਇਬ੍ਰੇਰੀ, ਉਹ ਮੈਂ ਸਾਰਾ ਕੁਝ ਵੇਖ ਕੇ ਆਇਆ। ਜਿਨ੍ਹਾਂ ਲੀਡਰਾਂ ਨੂੰ ਪੜ੍ਹਨ ਦਾ ਸ਼ੌਂਕ ਹੋਵੇ ਉਹ ਕੁਝ ਕੌਮ ਦਾ ਸਵਾਰ ਸਕਦੇ ਨੇ। ਜਿਨ੍ਹਾਂ ਲੀਡਰਾਂ ਨੂੰ ਬਹੁਤਾ ਆਪਣਾ ਇਤਿਹਾਸ ਪੜ੍ਹਨ ਜਾਂ ਸੁਣਨ ਦਾ ਸ਼ੌਂਕ ਨਾ ਹੋਵੇ ਉਹ ਨਹੀਂ ਕੁਝ ਸਵਾਰ ਸਕਦੇ। ਉਹ ਤੇ ਇਹ ਵੀ ਕਹਿ ਜਾਂਦੇ ਕਈ ਵਾਰੀ ਸਟੇਜਾਂ ਤੇ ਵੀ ਵੇਖੋ, ਉਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਸੇ ਸਿੰਘ ਕੋਲੋਂ ਨੀਂਹ ਨਹੀਂ ਰਖਾਈ ਗੁਰੂ ਰਾਮਦਾਸ ਦੇ ਘਰ ਦੀ। ਉਹਨੂੰ ਲੀਡਰ ਨੂੰ ਇਹ ਨਹੀਂ ਪਤਾ ਵੀ ਉਦੋਂ ਸਿੰਘ ਸੱਜੇ ਨਹੀਂ ਸੀਗੇ, ਸਿੱਖ ਹੈਗੇ ਸੀ, ਸਿੰਘ ਥੋੜਾ ਉਦੋਂ ਹੈਗੇ ਸੀ। ਉਹ ਕਹਿੰਦਾ ਜੀ ਗੁਰੂ ਸਾਈਂ ਮੀਆਂ ਮੀਰ ਦੇ ਕੋਲੋਂ ਨੀਂਹ ਰਖਵਾਈ ਗੁਰੂ ਅਰਜਨ ਦੇਵ ਮਹਾਰਾਜ ਨੇ, ਕਿਸੇ ਅੰਮ੍ਰਿਤਧਾਰੀ ਸਿੰਘ ਦੇ ਕੋਲੋਂ ਨੀਂਹ ਨਹੀਂ ਰਖਵਾਈ। ਇਹ ਜਿਨ੍ਹਾਂ ਨੇ ਕਿਹਾ, ਤੁਸੀਂ ਵੀ ਸੁਣਿਆ, ਵੀਡੀਓ ਸੋਸ਼ਲ ਮੀਡੀਆ ਤੇ ਪਈ ਆ। ਉਹ ਜਿਨ੍ਹਾਂ ਨੂੰ ਇਤਿਹਾਸ ਹੀ ਇੰਨਾ ਕੁ ਆਉਂਦਾ ਹੋਵੇ ਉਹ ਕੌਮ ਦਾ ਕੀ ਬਣਾਉਣਗੇ ਭਾਈ। ਤੋ ਮੈਂ ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ, ਉਹ ਮਾਤਾ ਇਹ ਸੀ ਜਦੋਂ ਸੁਭਾਸ਼ ਚੰਦਰ ਬੋਸ ਨੇ ਆਜ਼ਾਦ ਹਿੰਦ ਫੌਜ ਬਣਾਈ ਤੇ ਉਹਨੇ ਨਾ ਉਹਦਾ ਜਿਹੜਾ ਕੈਪਟਨ ਸੀ ਉਹ ਗੁਰਬਚਨ ਸਿੰਘ ਸੀਗਾ। ਮਸ਼ਵਰਾ ਕੀਤਾ, ਮਸ਼ਵਰਾ ਵੀ ਤਨਖਾਹ ਦੇਣੀ ਹੈ। ਫਿਰ ਕਲਕੱਤੇ ਦੀ ਗਲੀ ਗਲੀ ਵਿੱਚੋਂ ਉਗਰਾਹੀ ਕੀਤੀ ਗਈ। ਇੱਕ ਮਾਤਾ ਬੈਠੀ, ਉਹਨੇ ਆਖਿਆ ਵੇ ਸੁਭਾਸ਼, ਮੇਰੇ ਕੋਲ ਪੁੱਤ ਦੇਣ ਵਾਸਤੇ ਕੁਝ ਨਹੀਂ। ਸੁਭਾਸ਼ ਚੰਦਰ ਬੋਸ ਨੇ ਦਰਵਾਜ਼ੇ 'ਚ ਖਲੋ ਕੇ ਆਖਿਆ, ਮਾਤਾ ਤੇਰੇ ਕੋਲ ਬਹੁਤ ਵੱਡਾ ਖਜ਼ਾਨਾ। ਮਾਤਾ ਨੇ ਆਖਿਆ, ਪੁੱਤ ਮੈਂ ਤੇ ਟਿੱਕੀ ਇੱਕ ਖਾ ਕੇ ਗੁਜ਼ਾਰਾ ਕਰ ਲੈਣੀ। ਉਹਨੇ ਆਖਿਆ, ਮਾਂ ਤੇਰੇ ਲਾਗੇ ਤੇਰੇ ਕੰਧਾਂ ਜਿੱਡੇ ਪੁੱਤ ਬੈਠੇ ਆ ਪੁੱਤ।
ਇਹ ਮੈਨੂੰ ਇੱਕ ਪੁੱਤ ਦੇ ਦੇ, ਇਹਦੇ ਵਰਗੀ ਰਕਮ, ਇਹਦੇ ਵਰਗਾ ਧਨ ਦੌਲਤ ਹੀ ਕੋਈ ਨਹੀਂ। ਮਾਂ ਨੇ ਚੌਂਕੇ ਚੋਂ ਪੁੱਤ ਉਠਾਇਆ, ਉਹਦੀ ਬਾਂਹ ਸੁਭਾਸ਼ ਚੰਦਰ ਬੋਸ ਦੇ ਹੱਥ ਵਿੱਚ ਦੇ ਦਿੱਤੀ ਤੇ ਕਲਕੱਤੇ ਦੀ ਧਰਤੀ ਤੇ ਉਹਨੇ ਖਲੋ ਕੇ ਆਖਿਆ, ਦੁਨੀਆ ਦੇ ਲੋਗੋ, ਜਿਹਨੇ ਭਾਰਤ ਮਾਤਾ ਵੇਖਣੀ ਉਹ ਆਹ ਭਾਰਤ ਦੀ ਮਾਤਾ ਹੈ ਜਿਹਨੇ ਆਪਣਾ ਪੁੱਤ ਵੀ ਭਾਰਤ ਦੀ ਝੋਲੀ ਵਿੱਚ ਪਾ ਦਿੱਤਾ। ਉਹਨੇ ਇਹ ਸ਼ਬਦ ਕਿਹਾ ਸੀਗਾ। ਇਹ ਮੈਂ ਤਾਂ ਤੁਹਾਡੀ ਖਿਦਮਤ ਵਿੱਚ ਕਹਿ ਦਿੱਤਾ ਵੀ ਸ਼ਾਇਦ ਤੁਸੀਂ ਪੜ੍ਹਿਆ, ਮੈਨੂੰ ਕਹੋ ਕਿ ਹੈਗੀ ਆ ਭਾਰਤ ਦੀ ਮਾਤਾ ਇੱਕ। ਤੋ ਸਨਮਾਨ ਜੋ ਖਾਲਸਾ ਜੀ, ਉਹ ਧਰਤੀ ਨੂੰ ਮਾਤਾ, ਹਾਂ ਮਾਤਾ ਧਰਤੀ ਹੈ। ਸਾਡੇ ਸਤਿਗੁਰੂ ਵੀ ਕਹਿੰਦੇ ਨੇ ਮਾਤਾ ਧਰਤ ਮਹਤ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹ ਭਾਰਤ ਦੀ ਧਰਤੀ ਤੇ ਬੰਦਾ ਆਇਆ। ਉਹਨੇ ਇੱਕ ਤੁਹਾਡੇ ਵਰਗੇ ਸਿਆਣੇ ਰੱਬ ਦੇ ਪਿਆਰੇ ਕੋਲੋਂ ਪੁੱਛਿਆ ਵੀ ਇੱਕ ਚੌਰ ਹੈ, ਇਹ ਮੈਂ ਉੱਥੇ ਭੇਟਾ ਕਰਨਾ ਜਿੱਥੇ ਅੱਜ ਵੀ ਅੱਲਾ ਪਾਕ ਬੈਠਾ ਹੋਵੇ, ਖੁਦਾ ਅੱਜ ਵੀ ਮੌਜੂਦ ਹੋਵੇ। ਉਹਨੇ ਆਖਿਆ, ਭਲਿਆ ਮਾਨਸਾ, ਜਿਹਨੂੰ ਮਰਜ਼ੀ ਮੂੰਹ ਕਰ ਲਾ, ਚਾਰ ਚਫੇਰੇ ਤੇਰੇ ਤੀਰਥ ਹੀ ਤੀਰਥ, ਜਿੱਥੇ ਜਾਵੇਂਗਾ ਅੱਲਾ ਦਾ ਘਰ। ਉਹਨੇ ਆਖਿਆ ਜੀ ਠੀਕ ਆ। ਉਹ ਨੰਗੇ ਪੈਰੀਂ ਪੂਰੇ ਭਾਰਤ ਦਾ ਭਰਮਣ ਕਰਨ ਵਾਸਤੇ ਤੁਰਿਆ ਗਿਆ। ਓੰਕਾਰਾ, ਅਯੁੱਧਿਆ, ਅਵੰਤਿਕਾ, ਐਰਾਵਤੀ, ਸਤਲੁਜ, ਸਰਸਵਤੀ, ਸਰਯੂ, ਸਿੰਧੂ, ਸਿਰਪਾ, ਸ੍ਰੀ ਸੈਲ, ਸ੍ਰੀ ਰੰਗ, ਹਰਦੁਆਰ, ਕਪਾਲ ਮੋਚਨ, ਕਪਲੋਦਕ, ਕਾਂਚੀ, ਕਾਂਚੀ, ਕਲੰਜਰ, ਕਵੇਰੀ, ਕੁਰਕਸ਼ੇਤਰ, ਕੇਦਾਰਨਾਥ, ਬਦਰੀਨਾਥ, ਕੌਸਕੀ, ਗਿਆ, ਗੋਕਰਨ, ਗੋਮਤੀ, ਗੋਦਾਵਰੀ, ਗੋਵਰਧਨ, ਗੰਗਾ ਸਾਗਰ, ਗੰਡਕਾ, ਘਰਕਰਾ, ਚਰਮਣਤੀ, ਚਿੱਤਰਕੂਟ, ਚੰਦਰਭਾਗਾ, ਜਗਨਨਾਥ, ਜਵਾਲਾ ਜੀ, ਤਾਪਤੀ, ਤਾਮਰ ਪ੍ਰਾਣੀ, ਤੁੰਗ ਭਦਰਾ, ਦਸ਼ਾਸ਼ਵਮੇਧ, ਦ੍ਰਿਸ਼ਦਵਤੀ, ਦਵਾਰਕਾ, ਧਾਰਾ, ਨਰਬਦਾ, ਨਾਗਤੀਰਥ, ਨੈਮਸ਼, ਪੁਸ਼ਕਰ, ਪ੍ਰਯਾਗ, ਪ੍ਰਯੂਦਕ, ਭਦਰੇਸ਼ਵਰ, ਭੀਮੇਸ਼ਵਰ, ਭ੍ਰਿੰਗ ਤੁੰਗ, ਮਹਾਕਾਲ, ਮਹਾਬੋਧ, ਮਥੁਰਾ, ਮਾਇਆਪੁਰੀ, ਮੰਦਾਕਿਨੀ, ਜਮਨਾ, ਰਮੇਸ਼ਵਰ, ਵਿਤਸਤੇ, ਬਿੰਦੇ, ਵਿਆਲ, ਵਮਲੇਸ਼ਰ, ਵੇਣਾ, ਵੈਤਰਵਤੀ, ਵੈਸ਼ਨਵੀ, ਵੈਦਨਾਥ ਅਤੇ ਸਾਉਣ, ਇਹਨਾਂ ਤੀਰਥਾਂ ਤੇ ਗਿਆ। ਉਹ ਜਿੱਥੇ ਜਾਵੇ ਧਰਮ ਦੇ ਠੇਕੇਦਾਰ ਬੈਠੇ। ਮੈਂ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਮਹਾਰਾਜ ਮੈਨੂੰ ਵੀ ਕਿਤੇ ਹਜ਼ੂਰ ਸਾਹਿਬ ਦੇ ਦਰਸ਼ਨ ਕਰਾਓ। ਮੈਂ ਜ਼ਿੰਦਗੀ 'ਚ ਇੱਕੇ ਵਾਰੀ ਗਿਆ ਪਿਛਲੇ ਸਾਲ। ਪਹਿਲਾਂ ਮੇਰੇ ਮਾੜੇ ਕਰਮ ਕੱਲਾ ਲੋ ਵੀ ਮਹਾਰਾਜ ਨੇ ਮੈਨੂੰ ਬੁਲਾਇਆ ਹੀ ਨਹੀਂ। ਆ ਨਾਲ ਦੇ ਸਾਥੀ ਵੀਰ ਸਰੰਗੀ ਮਾਸਟਰ ਤੇ ਵੀਰ ਢਾਡੀ ਵੀ ਨਾਲ ਸੀਗਾ ਮੇਰੇ। ਇਹ ਕਹਿੰਦੇ ਆਪਾਂ ਭਗਤ ਨਾਮਦੇਵ ਜੀ ਦਾ ਮੰਦਿਰ ਵੇਖਣ ਜਾਣਾ। ਮਾਫੀ ਦਿਓ, ਜਦੋਂ ਅਸੀਂ ਉਹ ਭਗਤ ਨਾਮਦੇਵ ਜੀ ਦੇ ਸਥਾਨ ਦੇ ਦਰਸ਼ਨ ਕਰਨ ਗਏ, ਮੈਨੂੰ ਜਿੰਨੇ ਮਿਲੇ ਨਾ ਉੱਥੇ ਧਰਮ ਦੀ ਦੀਕਸ਼ਾ ਦੇਣ ਵਾਲਾ ਕੋਈ ਨਹੀਂ, ਸਾਰੇ ਧਰਮ ਦੇ ਠੇਕੇਦਾਰ ਹੀ ਮਿਲੇ ਮੈਨੂੰ, ਧਰਮ ਦੇ ਠੇਕੇਦਾਰ। ਕੋਈ ਕਿਸੇ ਬੰਨੇ ਕੌਲੀ ਚ ਚੰਦਨ ਘੋਲੀ ਫਿਰਦਾ, ਲਿਆਓ ਸੌ ਰੁਪਈਆ ਤੂੰ ਮੈਂ ਟੀਕਾ ਲਗਾਈ। ਉਹ ਥੋੜਾ ਜਿਹਾ ਗਾਂਹ ਹੋਏ, ਪੌੜੀਆਂ ਉਤਰੇ ਤੇ ਇੱਕ ਦੋ ਗਾੜੀ ਖਲੋਤੇ, ਪਚਾਸ ਪਚਾਸ ਰੁਪਏ ਦੋ ਤੁਮੇ ਟੀਕਾ ਲਗਾਏ। ਮਹਾਂ ਵੀ ਇਹਦਾ ਕੋਈ ਸਾਨੂੰ ਲਾਭ ਹੋਵੇਗਾ? ਉਹ ਕਹਿੰਦੇ ਲਾਭ ਦਾ ਤੇ ਪਤਾ ਨਹੀਂ, ਸਾਨੂੰ ਲਾਭ ਜ਼ਰੂਰ ਹੋਵੇਗਾ। ਮੇਰੇ ਕਹਿਣ ਦਾ ਭਾਵ ਧਰਮ ਦੇ ਠੇਕੇਦਾਰ ਕਦੇ ਨਹੀਂ ਬਣਨਾ। ਜਿੱਦਣ ਅਸੀਂ ਗੁਰੂ ਦੇ ਚਰਨਾਂ ਵਿੱਚ ਇਹਨੂੰ ਟੀਚਰ ਬਣਾ ਕੇ ਸਟੂਡੈਂਟ ਬਣ ਕੇ ਵਿਚਰਨ ਲੱਗ ਪਏ, ਦੱਸਣ ਲੱਗ ਪਏ ਆਪਣੇ ਬੱਚਿਆਂ ਨੂੰ ਆਹ ਗੁਰੂ ਕਲਗੀਧਰ ਮਹਾਰਾਜ ਹੈ ਕੌਣ, ਸਾਲ ਬਾਅਦ ਜਾਂ ਰੋਜ਼ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਕਿਉਂ ਅਰਪਣ ਕੀਤੇ ਜਾਂਦੇ ਨੇ, ਫਿਰ ਅਸੀਂ ਧਰਮੀ ਕਹਿਲਾ ਸਕਦੇ ਹਾਂ। ਅਜੇ ਅਸੀਂ ਧਰਮ ਦੇ ਠੇਕੇਦਾਰ ਹਾਂ। ਧਰਮੀ ਘੱਟ ਕਹਿਲਾਉਣ ਨੂੰ ਬੰਦਾ ਤਿਆਰ ਹੈ, ਧਰਮ ਦਾ ਠੇਕੇਦਾਰ ਬਣਨ ਨੂੰ ਬੰਦਾ ਤਿਆਰ ਹੈ। ਉਹਨੂੰ ਪਤਾ ਇਹ 'ਚ ਪ੍ਰੋਫਿਟ ਬੜਾ ਭਾਈ।
ਇੱਥੇ ਮਾਫੀ ਦਿਓ ਭੈਣੋ, ਕਿਸੇ ਭੈਣ ਨੇ ਆਪਣੇ ਪਤੀ ਦੇ ਭਾਵੇਂ ਚਰਨ ਨਾ ਧੋਤੇ ਹੋਣ, ਵੀਡੀਓ ਮੇਰੇ ਕੋਲ ਲੈਪਟਾਪ 'ਚ ਹੈਗੀ। ਚੰਗੇ ਭਲੇ ਘਰਾਣੇ ਦੀਆਂ ਤਿੰਨ ਚਾਰ ਬੀਬੀਆਂ ਇੱਕ ਬਾਬੇ ਨੂੰ ਕੁਰਸੀ ਤੇ ਬਿਠਾ ਕੇ ਤੇ ਪੈਰ ਡਈਆਂ ਧੋਣ। ਮਾ ਚਲੋ ਹੁਣ ਖਹਿੜਾ ਛੱਡ ਦੇਣਗੀਆਂ। ਉਹ ਪਤਾ ਉਦੋਂ ਲੱਗਾ ਜਦੋਂ ਚੁਲੀਆਂ ਲੱਗ ਪਈਆਂ ਵਿੱਚੋਂ ਪੀਣ। ਇਹ ਸਾਡੇ ਸਮਾਜ ਦੀ ਕਿਹਦੇ ਦਿਨ ਕਿਹਦਾ ਮਨਾ ਰਹੇ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਤੇ ਮੇਰੇ ਸਤਿਗੁਰੂ ਨੇ ਕੀ ਕਿਹਾ ਸੀਗਾ? ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮਣੀ ਮਠ ਭੂਲ ਨਾ ਮਾਨੇ। ਅਸੀਂ ਕਬਰ ਛੱਡੀ ਕੋਈ ਕਦੇ? ਕਦੀ ਸਿੱਖ ਕਦੇ ਛੱਡੀ ਹਰੀਆਂ ਇੱਟਾਂ? ਤਾਰਾਂ ਵਾਲੇ ਪੁਲ ਤੇ ਆ ਜਾਓ ਵੀਰਵਾਰ ਅੰਮ੍ਰਿਤਸਰ ਨੂੰ, ਉਹ ਅਲਫਾ ਵਨ ਤੋਂ ਪਹਿਲੋਂ ਹੀ ਆ ਜਾਂਦਾ। ਉਥੇ ਉਹਨੇ ਮੋਨੇ ਨਹੀਂ ਖਲੋਤੇ ਹੁੰਦੇ ਜਿੰਨੇ ਪੱਗਾਂ ਵਾਲੇ ਖਲੋਤੇ ਹੁੰਦੇ, ਕਈ ਦਾੜਿਆਂ ਵਾਲੇ, ਕੌਲੀ ਚੁੱਕੀ ਹੋਊਗੀ, ਆਪਣਾ ਸਰੀਰ ਸਿੱਕਰੀ ਨੇ ਖਾ ਲਿਆ ਸਾਰਾ। ਉਥੇ ਅਸੀਂ ਤੇਲ ਲੈ ਕੇ ਤੁਰੇ ਫਿਰਨ ਡੇ ਭਾਈ। ਫਿਰ ਕਿਸੇ ਬੀਬੀ ਨੂੰ ਪੁੱਛੋ ਤੇਲ ਕਿਉਂ ਭੈਣੇ ਪਾਉਣੇ? ਵਿਆਹ ਨੂੰ ਵੀਹ ਸਾਲ ਹੋ ਗਏ ਵੀਰਾ, ਧੀ ਨਹੀਂ ਕੋਈ ਵੀ, ਨਾ ਪੋਤਿਆ ਘਰ ਚ। ਬਾਰਾਂ ਸਾਲ ਹੋ ਗਏ ਵੀਰਾ, ਕੋਈ ਪੁੱਤ ਨਹੀਂ ਕੋਈ ਧੀ ਨਹੀਂ ਘਰ ਚ। ਚਲੋ ਭੈਣੇ ਆਪਾਂ ਤੇਲ ਪਾ ਕੇ ਆ ਜਾਂਦੇ, ਸਾਡੇ ਘਰ ਧੀ ਪੁੱਤ ਨਹੀਂ ਹੁੰਦਾ। ਉਹਦੇ ਤੋਂ ਬਾਅਦ ਇੱਕ ਕੁੱਤੀ ਆਉਂਦੀ ਆ, ਉਹ ਤੇਲ ਵੀ ਪੀ ਜਾਂਦੀ ਆ, ਵੱਟੀ ਵੀ ਖਾ ਜਾਂਦੀ, ਦੀਵਾ ਵੀ ਸੁੱਟ ਜਾਂਦੀ। ਉਹ ਛੇਆਂ ਮਹੀਨਿਆਂ ਬਾਅਦ ਚਾਰ ਚਾਰ ਕਤੂਰੇ ਲਈ ਫਿਰਦੀ ਆ ਆਪਣੇ ਪਿੱਛੇ। ਇਹ ਅੱਜ ਦੀ ਅਟਲ ਸਾਡੇ ਨੂੰ ਜਾਨਵਰ ਵੀ ਵਿਸਵੇ ਚੰਗੇ ਨੇ ਭਾਈ। ਇਹ ਮੈਂ ਬੇਨਤੀ ਤਾਂ ਕਰ ਰਿਹਾ, ਅੱਜ ਹੈ ਸਤਵਾਂ ਦੀਵਾਨ ਤੇ ਆਖਰੀ। ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਜਾਇਓ, ਮਹਾਰਾਜ ਸਾਡੇ ਧੜ ਤੋਂ ਸਿਰ ਭਾਵੇਂ ਲੈ ਜਾਵੇ, ਪਰ ਤੇਰੇ ਚਰਨਾਂ ਤੋਂ ਬਗੈਰ, ਤੇਰੀ ਸਰਦਲ ਤੋਂ ਬਗੈਰ ਅਸੀਂ ਕਿਤੇ ਜਾ ਕੇ ਝੁਕਣਾ ਨਹੀਂ। ਵਾਹਿਗੁਰੂ। ਇਹਨੂੰ ਕਹਿੰਦੇ ਮੋਹਰ, ਜਿਹਦਾ ਮਤਲਬ ਹੈ, ਵੇਖੋ ਇੱਕ ਸਰੀਰ ਨੇ ਵੀ ਪ੍ਰਵਾਨਗੀ ਦੇ ਦਿੱਤੀ, ਤੁਹਾਡੇ ਵਿੱਚੋਂ ਪਤਾ ਨਹੀਂ ਕਿੰਨਿਆਂ ਨੇ ਕਰਮ ਕਾਂਡ ਛੱਡ ਕੇ ਤੇ ਸਦੀਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਣਾ। ਉਹ ਕਹਿੰਦਾ ਜੀ ਮੈਂ ਜਿੱਥੇ ਗਿਆ ਸਾਰੇ ਧਰਮ ਦੇ ਠੇਕੇਦਾਰ। ਫਿਰ ਪਤਾ ਕੀ ਆਖਿਆ ਬਜ਼ੁਰਗ ਨੇ? ਉਹ ਕਹਿੰਦਾ ਫਿਰ ਇੱਕ ਸਥਾਨ ਹੈ ਜਿੱਥੋਂ ਆਵਾਜ਼ ਆਉਂਦੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਚਲੇ ਗਿਆ ਸੱਚਖੰਡ ਹਰਿਮੰਦਰ ਸਾਹਿਬ। ਉਹਨੇ ਜਾ ਕੇ ਚੌਰ ਸਾਹਿਬ ਦੇ ਦਿੱਤਾ ਤਾਬਿਆ ਬੈਠੇ ਗ੍ਰੰਥੀ ਸਿੰਘ ਨੂੰ। ਉਹਨੇ ਪਹਿਲੋਂ ਆਪਣੇ ਮਸਤਕ ਨਾਲ ਛੁਹਾਇਆ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੌਰ ਕੀਤਾ। ਉੱਨੀ ਸੌ ਚੁਰਾਸੀ ਤੱਕ ਤੋਛੇ ਖਾਨੇ ਦੇ ਵਿੱਚ ਉਹ ਚੌਰ ਸਾਹਿਬ ਸ਼ੋਭਾ ਪਾਉਂਦਾ ਰਿਹਾ। ਉਹਦੇ ਤੋਂ ਬਾਅਦ ਨਹੀਂ, ਬਹੁਤ ਕੁਝ ਤੁਹਾਡਾ ਲੁੱਟ ਕੇ ਲੈ ਕੇ ਗਏ ਅਗਲੇ। ਖੈਰ, ਇਹ ਮੈਂ ਬੇਨਤੀ ਤਾਂ ਤੁਹਾਡੀ ਖਿਦਮਤ ਵਿੱਚ ਕੀਤੀ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚੋਂ ਕੱਖ ਨਹੀਂ ਮਿਲਿਆ, ਉਹ ਦੁਨੀਆ ਤੇ ਜਿੱਥੇ ਮਰਜ਼ੀ ਜਲ ਧਾਰੇ ਜਾ ਕੇ ਕਰੀ ਜਾਵੇ, ਜਿੱਥੇ ਮਰਜ਼ੀ ਜਾ ਕੇ ਬਹਿ ਕੇ ਚੁਰਸਤੇ 'ਚ ਜੋ ਮਰਜ਼ੀ ਟੂਣੇ ਟਪਾਣੇ ਕਰੀ ਜਾਵੇ, ਜਿਹਨੂੰ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਕਲਗੀਧਰ ਮਹਾਰਾਜ ਤੋਂ ਕੁਝ ਨਹੀਂ ਮਿਲਿਆ, ਉਹਨੂੰ ਕਿਤੋਂ ਵੀ ਕੱਖ ਨਹੀਂ ਜੇ ਮਿਲਣਾ।
ਤੇਰੀਆਂ ਰਹਿਮਤਾਂ ਦਾ ਦਰ ਸਦਾ ਕੋਈ ਦਰ ਤੇ ਚੱਲ ਕੇ ਆਏ ਤਾਂ ਸਹੀ, ਝੋਲੀ ਰਹਿਮਤਾਂ ਨਾਲ, ਝੋਲੀ ਰਹਿਮਤਾਂ ਨਾਲ ਸਭ ਦੀ ਭਰੀ ਜਾਨੈ। ਕੋਈ ਦਰ ਤੇ ਦਾਮਨ ਫੁਲਾਏ ਤਾਂ ਸਹੀ। ਪੂਰਾ ਅਜਮਾਇਸ਼ ਵਿੱਚ ਉਤਰਦਾ ਏ, ਸੱਚੇ ਦਿਲੋਂ ਕੋਈ ਤੈਨੂੰ ਅਜਮਾਏ ਤਾਂ ਸਹੀ। ਸਾਰੇ ਸਾਰ ਦੇ ਕਾਜ ਗੁਰੂ ਖਾਲਸਾ ਜੀ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ।
ਇੱਕ ਵਾਰੀ ਮਨ ਬਿਰਤੀ ਦੀ ਇਕਾਗਰਤਾ ਵਾਸਤੇ ਅਰਦਾਸ ਕਰੋ ਤੇ ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਮੈਂ ਪ੍ਰਸੰਗ ਤੁਹਾਡੀ ਖਿਦਮਤ ਵਿੱਚ ਸ਼ੁਰੂ ਕਰ ਦੇਣ ਲੱਗਾ। ਇਹਦੇ ਤੋਂ ਪਹਿਲਾਂ ਛਿਆਂ ਦੀਵਾਨਾਂ ਦੇ ਵਿੱਚ ਜਿੱਥੇ ਗੁਰੂ ਕਲਗੀਧਰ ਮਹਾਰਾਜ ਦਾ ਜ਼ਿਕਰ ਹੋਇਆ ਹੋਵੇਗਾ, ਉੱਥੇ ਪਹਾੜੀ ਰਾਜੇ ਤੇ ਔਰੰਗਜ਼ੇਬ ਦਾ ਜ਼ਿਕਰ ਜ਼ਰੂਰ ਹੋਇਆ ਹੋਵੇਗਾ। ਪਹਿਲੀ ਗੱਲ, ਉਹਦਾ ਨਾਂ ਔਰੰਗਜ਼ੇਬ ਹੈ ਹੀ ਨਹੀਂ ਸੀ, ਉਹਦਾ ਨਾਂ ਸੀ ਅਬੂ ਜ਼ਫਰ ਮਹੀਉਦੀਨ ਮੁਹੰਮਦ। ਇੰਨਾ ਕੁ ਮਾਪਿਆਂ ਨੇ ਨਾਂ ਰੱਖਿਆ ਸੀਗਾ। ਗਾੜੀ ਛੱਜ ਬੰਨ੍ਹ ਦਿੱਤਾ ਸਾਡੇ ਵਰਗੇ ਪ੍ਰਚਾਰਕਾਂ ਨੇ। ਅਸੀਂ ਛੱਜ ਬੜੀ ਛੇਤੀ ਬੰਨ੍ਹਦੇ ਨਾ। ਬਾਬਾ ਜੀ ਗੱਡੀ 'ਚ ਉਤਰ ਕੇ ਜੇ ਗੁਰਦੁਆਰੇ 'ਚ ਆਉਂਦੇ ਤੇ ਮੇਰੇ ਵਰਗਾ ਢਾਡੀ ਕਹਿੰਦਾ ਲਾ ਜੈਕਾਰਾ ਬ੍ਰਹਮ ਗਿਆਨੀ ਆਉਣ ਡਿਆ ਈ। ਬ੍ਰਹਮ ਗਿਆਨੀ ਦੀ ਸ਼ਨਾਖਤ ਪਤਾ ਕੌਣ ਕਰ ਸਕਦਾ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਜਿਹਨੂੰ ਬ੍ਰਹਮ ਦਾ ਗਿਆਨ ਹੋਵੇਗਾ ਉਹ ਸੰਗਤ ਵਿੱਚ ਬੈਠਾ ਵੇਖ ਲਵੇਗਾ ਵੀ ਫਲਾਣੇ ਨੂੰ ਬ੍ਰਹਮ ਦਾ ਗਿਆਨ ਹੈਗਾ। ਭਾਈ ਮੇਰੇ ਵਰਗਾ ਦਾ ਤੇ ਨਿਤਨੇਮ ਨਹੀਂ ਤੇ ਸਰਟੀਫਿਕੇਟ ਮੈਂ ਸਟੈਂਪ ਲਾ ਕੇ ਉਸੇ ਵੇਲੇ ਦੇ ਦਿੰਦਾ, ਫਲਾਣੇ ਬ੍ਰਹਮ ਗਿਆਨੀ ਜੀ ਆ ਰਹੇ ਨੇ ਭਾਈ। ਜੇ ਮੈਨੂੰ ਕੋਈ ਕੁਐਸਚਨ ਕਰ ਦੇਵੇ ਵੀ ਤੈਨੂੰ ਬ੍ਰਹਮ ਗਿਆਨ ਹੈਗਾ ਭਲਾ, ਤੇ ਮੈਂ ਆਖਾਂ ਨਹੀਂ, ਤੇ ਤੂੰ ਕਿਸ ਤਰ੍ਹਾਂ ਕਹਿ ਦਿੱਤਾ ਵੀ ਇਹ ਬ੍ਰਹਮ ਗਿਆਨੀ ਹੈ? ਤੋ ਇਹ ਮੈਂ ਬੇਨਤੀ ਤਾਂ ਤੁਹਾਡੀ ਖਿਦਮਤ ਵਿੱਚ ਕੀਤੀ ਹੈ। ਇਹਦੇ ਮਾਪਿਆਂ ਨੇ ਨਾਂ ਰੱਖਿਆ ਸੀ ਅਬੂ ਜ਼ਫਰ ਮਹਾਯੁਦੀਨ ਮੁਹੰਮਦ। ਇਹਦਾ ਉਪਨਾਮ ਸੀ ਅਬੂ ਜ਼ਫਰ ਮਹਾਯੁਦੀਨ ਮੁਹੰਮਦ ਮੁਜੱਦਦ ਅਲਫਸਾਨੀ ਸ਼ਹਿਨਸ਼ਾਹ ਹਿੰਦ ਔਰੰਗਜ਼ੇਬ। ਔਰੰਗ ਦਾ ਮਤਲਬ ਹੁੰਦਾ ਤਖਤ, ਜੇਬ ਦਾ ਮਤਲਬ ਹੁੰਦਾ ਤਖਤ ਦਾ ਸ਼ਿੰਗਾਰ। ਤੇ ਗੁਰੂ ਕਲਗੀਧਰ ਨੇ ਜ਼ਿੰਦਗੀ 'ਚ ਕਦੇ ਦਾ ਪੂਰਾ ਨਾਂ ਨਹੀਂ ਲਿਆ।
ਸਾਨੂੰ ਮਹਾਰਾਜ ਕਹਿੰਦੇ ਨੇ ਸਿੱਖ ਨੇ ਕਿਸੇ ਦਾ ਅੱਧਾ ਨਾਂ ਨਹੀਂ ਲੈਣਾ, ਪੂਰਾ ਨਾਮ ਲੈਣਾ ਹੈ। ਤੇ ਗੁਰੂ ਕਲਗੀਧਰ ਮਹਾਰਾਜ ਨੇ ਸਾਰੀ ਉਮਰ ਔਰੰਗਾ ਕਿਹਾ, ਔਰੰਗਾ। ਸਤਿਗੁਰੂ ਕਹਿੰਦੇ ਜਾਂ ਜ਼ਿੰਦਗੀ ਚੋਂ ਜੇਬ ਕੱਢ ਦੇ ਤੇ ਜਾਂ ਜ਼ਿੰਦਗੀ ਚੋਂ ਫਰੇਬ ਕੱਢ ਦੇ, ਧੋਖਾ ਕੱਢ ਦੇ। ਇਹ ਕਿੱਡਾ ਬਦ ਬੰਦਾ, ਕਿੱਡੇ ਕਮੀਨਗੀ ਇਹਦੇ ਮਨ ਵਿੱਚ ਹੈ। ਨੋਟ ਕਰਿਓ, ਇਹਨੇ ਆਪਣਾ ਸਕਾ ਪਿਓ ਆਗਰੇ ਦੀ ਜੇਲ੍ਹ 'ਚ ਪਾਇਆ, ਸ਼ਾਹਜਹਾਨ ਬਾਦਸ਼ਾਹ। ਆਪਣੀ ਲੜਕੀ ਸਲੀਮਗੜ੍ਹ ਦੀ ਜੇਲ੍ਹ ਵਿੱਚ ਬੰਦ ਕੀਤੀ, ਆਪਣੇ ਭਰਾਵਾਂ ਤੇ ਭਤੀਜਿਆਂ ਦਾ ਕਤਲ ਕੀਤਾ। ਪਾਕਿਸਤਾਨ ਇੱਕ ਅਲੀਗੜ੍ਹ ਯੂਨੀਵਰਸਿਟੀ ਹੈ, ਉੱਥੇ ਇੱਕ ਪੱਤਰਕਾ ਪਈ ਹੈ। ਉਹ ਪੱਤਰਕਾ ਦਾ ਉਤਾਰਾ ਹੈ, ਉਹਦਾ ਉਲੱਥਾ, ਉਹਦੀ ਫੋਟੋ ਸਟੇਟ ਸਾਡੇ ਇੱਕ ਪ੍ਰੋਫੈਸਰ ਢਾਡੀ ਸੀ ਗਿਆਨੀ ਮੂਲਾ ਸਿੰਘ ਪਾਖਰਪੁਰ, ਉਹਨਾਂ ਦੀ ਲਾਇਬ੍ਰੇਰੀ ਵਿੱਚ ਉਹ ਪੱਤਰਕਾ ਪਈ ਹੈ, ਉਹਦੀ ਫੋਟੋ ਸਟੇਟ। ਉਹ ਲਿਖਦਾ ਔਰੰਗਜ਼ੇਬ, ਔਰੰਗਜ਼ੇਬ ਨੂੰ ਉਹਦਾ ਬਾਪੂ ਲਿਖਦਾ ਸ਼ਾਹਜਹਾਨ। ਨੋਟ ਕਰਿਓ ਇਹ ਬੰਦਾ ਕਿੰਨਾ ਗਿਰਿਆ ਹੋਇਆ। ਉਹ ਲਿਖਦਾ ਪਿਸਰੇ ਮਨ, ਮਨ ਕਹਿੰਦੇ ਨੇ, ਉਹ ਕਹਿੰਦਾ ਪਿਸਰੇ ਮਨ, ਪਿਸਰ ਤੋਂ ਭਾਵ ਪੁੱਤਰ, ਮਨ ਤੋਂ ਭਾਵ ਮੇਰਾ। ਪਿਸਰੇ ਮਨ ਬਹਾਦਰ ਮਨ ਦੀ ਰੋਜ਼ ਸਾਹਿਬੇ ਲੱਖ ਸਵਾਰ ਬੂਦਮ ਇਮਰੋਜ ਮੁਹਤਾਜੇ ਕਾਸਾਏ ਆਬੰਗ। ਕਾਸਾ ਕਹਿੰਦੇ ਪਿਆਲੇ ਨੂੰ, ਆਬੰਗ ਤੋਂ ਭਾਵ ਪਾਣੀ। ਉਹ ਕਹਿੰਦਾ ਮੇਰਿਆ ਬੱਚਿਆ, ਮੈਂ ਕਿਤੇ ਦਸ ਲੱਖ ਮੁਲਖਈਏ ਦਾ ਜਰਨੈਲ, ਭਾਰਤ ਵਿੱਚ ਮੇਰੀ ਤੂਤੀ ਬੋਲਦੀ ਸੀ, ਭਾਰਤ ਦੇ ਵਿੱਚੋਂ ਦੀ ਮੇਰੇ ਕੋਲੋਂ ਹਵਾ ਪੁੱਛ ਕੇ ਲੰਘਦੀ ਸੀ। ਅੱਜ ਤੇਰਾ ਬਾਪੂ ਇੱਕ ਪਿਆਲੇ ਪਾਣੀ ਨੂੰ ਤਰਸਣ ਡਿਆ, ਪਿਆਲੇ ਪਾਣੀ ਨੂੰ। ਉਹ ਅਗਲੀਆਂ ਲਾਈਨਾਂ ਲਿਖਦਾ, ਉਹ ਕਹਿੰਦਾ ਦਰ ਹਿੰਦੁਸਤਾਨ ਚੇ ਹਿੰਦੂ ਕੀ ਹਿੰਦੂ ਚੇ ਮੁਸਲਮਾਨ ਹਮਾ ਬੇਈਮਾਨ। ਕਹਿੰਦਾ ਸਾਰੇ ਦੇ ਸਾਰੇ ਬੇਈਮਾਨ। ਮੁੜ ਕੇ ਤੀਜੇ ਪਹਿਰੇ ਚ ਕਹਿੰਦਾ ਆਫਰੀ ਹਿੰਦੂਆਂ, ਕਹਿੰਦਾ ਮੈਂ ਸਦਕੇ ਜਾਨਾ ਹਿੰਦੂਆਂ ਤੋਂ, ਮੁਰਦਾ ਰਾਹ ਹਿੰਦ ਦਾਈ ਮਾਫ। ਉਹ ਕਹਿੰਦਾ ਮੈਂ ਸਦਕੇ ਤਾਂ ਜਾਨਾ ਮੁਰਦਾ ਰਾਹ, ਮੁਰਦਾ ਰਾਹ ਤੋਂ ਭਾਵ ਆਪਣੇ ਮਰ ਗਏ ਪਿਤਰਾਂ ਦੇ ਵੀ ਸਰਾਧ ਕਰਦੇ ਨੇ ਤੇ ਪਾਣੀ ਪਿਆਉਂਦੇ ਨੇ ਮਰ ਗਏ ਪਿਤਰਾਂ ਨੂੰ ਵੀ। ਹਰਿਦੁਆਰ ਹੋਰ ਕੀ ਲੈਣ ਜਾਂਦੇ, ਆਪਣੇ ਮਾਪਿਆਂ ਨੂੰ ਪਾਣੀ ਚ ਰੱਟਦੇ ਨੇ ਵੀ ਸਾਡੇ ਵੱਡ ਵਡੇਰੇ ਤੇ ਆਏ ਨੇ। ਉਹ ਕਹਿੰਦਾ ਕਹਿੰਦਾ ਤੇਰੇ ਨਾਲ ਉਹ ਚੰਗੇ ਨੇ। ਮੁੜ ਕੇ ਕਹਿੰਦਾ ਬਰਾਏ ਨਾਮੋ ਪ੍ਰਾਚਾ ਦੀਨੇ ਖੁਦ ਮੈਂ ਫਰੋਛਾ। ਉਹ ਕਹਿੰਦਾ ਤੇਰੇ ਨਾਲੋਂ ਵੀਹ ਵਿਸਵੇ ਚੰਗੇ ਹਿੰਦੂ, ਉਹ ਮਰ ਗਏ ਪਿਤਰਾਂ ਦੇ ਕੱਪੜੇ ਵੀ ਦਾਨ ਕਰਦੇ ਨੇ, ਮਰ ਗਏ ਪਿਤਰਾਂ ਦਾ ਸਰਾਧ ਵੀ ਕਰਦੇ ਨੇ। ਫਿਰ ਉਹ ਇੱਕ ਗੱਲ ਕਹਿੰਦਾ, ਉਹ ਕਹਿੰਦਾ ਮੈਂ ਅੱਲਾਹ ਪਾਕ ਦੀ ਦਰਗਾਹ ਵਿੱਚ ਅਰਦਾਸ ਕਰਦਾ, ਪਰਮਾਤਮਾ ਤੇਰੇ ਵਰਗੀ ਕਿਸੇ ਨੂੰ ਔਲਾਦ ਨਾ ਦਵੇ, ਬੰਦਾ ਔਂਤਰਾ ਨਖੱਤਾ ਦੁਨੀਆ ਤੋਂ ਤੁਰ ਜਾਵੇ, ਪਰ ਤੇਰੇ ਵਰਗਾ ਬਦ ਬੰਦਾ ਨਾ ਕਿਸੇ ਨੂੰ ਰੱਬ ਦਵੇ। ਉਹਦਾ ਬਾਪੂ ਕਹਿੰਦਾ, ਬਾਪੂ ਸਕਾ ਪਿਓ, ਤੇ ਜਿਹਦਾ ਬਾਪੂ ਇਹ ਗੱਲ ਕਹਿਣ ਡਿਆ ਵੀ ਤੇਰੇ ਵਰਗਾ ਨਿਕੰਮਾ ਪੁੱਤ ਨਾ ਦੁਨੀਆ ਤੇ ਰੱਬ ਕਿਸੇ ਨੂੰ ਦਵੇ, ਤੇਰੇ ਵਰਗੀ ਮਾੜੀ ਔਲਾਦ ਨਾ ਕਿਸੇ ਨੂੰ ਦਵੇ। ਭੈਣੋ ਧੀਆਂ ਪੁੱਤ ਮੰਗਿਆ ਕਰੋ ਗੁਰੂ ਦੇ ਚਰਨਾਂ ਚ ਆਣ ਕੇ, ਪਰ ਇੱਕ ਗੱਲ ਕਰਿਆ ਕਰੋ, ਜਦੋਂ ਖਲੋ ਕੇ ਅਰਦਾਸ ਕਰਦੇ ਹੋ ਨਾ, ਉਦੋਂ ਕਿਹਾ ਕਰੋ ਮਹਾਰਾਜ ਧੀ ਦੇਈਂ ਤੇ ਮਾਤਾ ਭਾਗ ਕੌਰ ਵਰਗੀ, ਧੀ ਦੇਈਂ ਤੇ ਬੀਬੀ ਹਰਚਰਨ ਕੌਰ ਵਰਗੀ। ਸਤਿਗੁਰੂ ਕਿਰਪਾ ਕਰੀਂ ਜੇ ਪੁੱਤਰ ਦਵੇਂ ਤੇ ਭਾਈ ਤਾਰੂ ਸਿੰਘ ਵਰਗਾ ਦਵੀਂ, ਖੋਪਰ ਲੁਹਾ ਲਵੇ, ਲੇਕਿਨ ਬੇਅਦਬੀ ਨਾ ਕਰੀਂ ਕਿਸੇ।
ਜੇ ਪੁੱਤਰ ਦੇਣਾ ਤੇ ਮਹਾਰਾਜ ਕਿਰਪਾ ਕਰੀ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਅਜੈ ਸਿੰਘ ਵਰਗਾ ਪੁੱਤਰ ਦਈ, ਆਪਣਾ ਕਲੇਜਾ ਕਢਵਾਉਣਾ ਪ੍ਰਵਾਨ ਕਰ ਲਵੇ, ਲੇਕਿਨ ਤੇਰੇ ਦਰ ਘਰ ਤੇ ਤੇਰੀ ਸਿੱਖੀ ਨੂੰ ਤਲਾਂਜਲੀ ਨਾ ਦਵੇ। ਕੁਆਲਿਟੀ ਮੰਗਿਆ ਕਰੋ ਭਾਈ। ਧੀਆਂ ਪੁੱਤਰਾਂ ਦੇ ਘਾਟੇ ਕੋਈ ਨਹੀਂ, ਕਈਆਂ ਦੇ ਚਾਰ ਚਾਰ ਪੰਜ ਪੰਜ ਆ। ਇੱਕ ਦਾੜੀ ਛੱਡਦਾ ਬਾਪੂ ਦੀ, ਦੂਜਾ ਫੜ ਲੈਂਦਾ, ਦੂਜਾ ਛੱਡਦਾ ਤੀਜਾ ਪੁੱਤ ਪਕੜ ਲੈਂਦਾ। ਉਹਨੂੰ ਇੰਨੀ ਜ਼ਮੀਨ ਦੇ ਦਿੱਤੀ, ਮੈਨੂੰ ਕਿਉਂ ਨਹੀਂ ਦਿੱਤੀ ਭਾਈ? ਕੁਆਲਿਟੀ ਮੰਗਿਆ ਕਰੋ। ਤੋ ਮੈਂ ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੇ ਪਰਥਾਏ ਜਿਹੜੀ ਦਿੱਲੀ ਨਾਲ ਮੱਥਾ ਲਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇੱਕ ਪਾਸੇ ਲਾਹੌਰ, ਇੱਕ ਪਾਸੇ ਦਿੱਲੀ ਤੇ ਸੈਂਟਰ ਵਿੱਚ ਆਨੰਦਪੁਰ ਸਾਹਿਬ ਹੈ। ਇਹ ਸਾਰਾ ਤੁਸਾਂ ਨੇ ਸੁਣਿਆ ਹੈ। ਮਹਾਰਾਜ ਆਨੰਦਪੁਰ ਸਾਹਿਬ ਨੂੰ ਛੱਡਦੇ ਨੇ, ਜਾਂਦੇ ਜਾਂਦੇ ਆਪਣੀਆਂ ਪੰਜ ਤੋਪਾਂ ਨਸ਼ਟ ਕਰਕੇ ਜਾਂਦੇ ਨੇ। ਪੰਜ ਤੋਪਾਂ, ਬਿਜ ਘੋਖ, ਬਾਗਣ, ਨਿਹੰਗਣ, ਸ਼ਤਰੂਜੀਤ ਅਤੇ ਕਾਲੀ। ਇਹ ਪੰਜ ਤੋਪਾਂ ਮਹਾਰਾਜ ਨਸ਼ਟ ਕਰਦੇ। ਲਓ ਚਮਕੌਰ ਦਾ ਯੁੱਧ ਹੋ ਗਿਆ, ਉਹ ਤੁਸਾਂ ਨੇ ਸੁਣਿਆ। ਛੋਟੇ ਸਾਹਿਬਜ਼ਾਦੇ ਵਜੀਦ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ ਨੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰ। ਆਖਰ ਫਤਵਾ ਜਾਰੀ ਕੀਤਾ ਗਿਆ, ਇਨ ਕਾਫਰ ਜਾਦੋ ਕੋ ਜਿੰਦਾ ਦੀਵਾਰੋਂ ਮੇਂ ਚਿਣ ਦਿਆ ਜਾਏ। ਨੋਟ ਕਰਿਓ, ਨੀਹਾਂ ਚ ਨਹੀਂ ਸਾਹਿਬਜ਼ਾਦੇ ਚਿਣੇ। ਆਪਾਂ ਕਹਿੰਦੇ ਸਾਹਿਬਜ਼ਾਦੇ ਨੀਹਾਂ ਚ ਚਿਣ ਦਿੱਤੇ। ਭਾਈ ਆ ਤੁਹਾਡਾ ਗੁਰਦੁਆਰਾ ਹੈ, ਆ ਤੁਸੀਂ ਦੀਵਾਰ ਨੂੰ ਕੰਧ ਨੂੰ ਨੀਂਹ ਥੋੜੀ ਕਹੋਗੇ, ਇਹਨੂੰ ਕੰਧ ਕਹੋਗੇ ਨਾ। ਨੀਂਹ ਇਹਦੇ ਥੱਲੇ ਹੈ ਨਾ। ਨੀਂਹ ਭਰ ਕੇ ਜ਼ਮੀਨ ਦੇ ਬਰਾਬਰ ਲਿਆਂਦੀ ਗਈ, ਉਹਦੇ ਤੇ ਸਾਹਿਬਜ਼ਾਦੇ ਖਲਿਆਰ ਕੇ ਤੇ ਸ਼ਹੀਦ ਕਰ ਦਿੱਤੇ ਗਏ। ਇੱਥੇ ਨੋਟ ਕਰਿਓ, ਆਪਾਂ ਕਹਿੰਦੇ ਸੱਤ ਸਾਲ ਤੇ ਨੌਂ ਸਾਲ ਦੇ ਸਾਹਿਬਜ਼ਾਦੇ, ਚਲੋ ਮੰਨ ਲਓ, ਲੇਕਿਨ ਉਹਨਾਂ ਬਾਬਿਆਂ ਨੇ ਏਡੀ ਵੱਡੀ ਕੁਰਬਾਨੀ ਕੀਤੀ। ਜਦੋਂ ਵਜੀਦੇ ਨੇ ਆਖਿਆ ਨਾ ਮੰਨ ਜਾਓ, ਉਦਣ ਦੋ ਸ਼ਹਾਦਤਾਂ ਨਹੀਂ ਹੋਈਆਂ, ਤਿੰਨ ਸ਼ਹਾਦਤਾਂ ਹੋਈਆਂ, ਤਿੰਨ ਨਹੀਂ ਹੋਈਆਂ, ਚਾਰ ਸ਼ਹਾਦਤਾਂ ਹੋਈਆਂ ਉਦਣ, ਚਾਰ ਸ਼ਹਾਦਤਾਂ, ਦੋ ਸਾਹਿਬਜ਼ਾਦੇ, ਇੱਕ ਮਾਤਾ ਗੁਜਰ ਕੌਰ ਤੇ ਦੂਜੀ ਇੱਕ ਬੀਬੀ ਬੜੀ ਧਰਮਾਤਮਾ, ਜਿਹਨੇ ਕਿਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਚੁੱਕ ਕੇ ਖੜਾਇਆ ਸੀ। ਇਹਦੀ ਮਾਂ ਦਾ ਨਾਂ ਹੈ ਸੁਭਾਗੋ, ਉਹਦੀ ਧੀ ਦਾ ਨਾਂ ਹੈ ਭਾਗੋ। ਬੀਬੀ ਭਾਗੋ ਨਹੀਂ ਝਬਾਲ ਵਾਲੀ, ਇਹ ਬੀਬੀ ਭਾਗੋ ਹੋਰ ਹੈ। ਇੰਨੀ ਭੈਣੋ ਸੁਨੱਖੀ, ਇੰਨਾ ਇਹ ਤੇ ਰੂਪ। ਇਹ ਜਦੋਂ ਵਿਆਹੀ ਗਈ, ਇਹਦਾ ਡੋਲਾ ਗਿਆ ਸਰਹੰਦ, ਤੇ ਵਜੀਦ ਖਾਨ ਨੂੰ ਉਹਦੇ ਅਹਿਲਕਾਰਾਂ ਨੇ ਆਖਿਆ, ਕਹਿਣ ਲੱਗੇ ਤੇਰੀ ਸਰਹੰਦ ਦਾ ਸਾਰਾ ਹੁਸਨ ਇਕੱਠਾ ਕਰ ਲਈਏ ਨਾ, ਸਾਰਾ ਹੁਸਨ, ਸਾਰਾ ਸੁਹਾਪਣ, ਸਾਰੀ ਬਿਊਟੀ ਇੱਕ ਜਗ੍ਹਾ ਤੇ ਕਰ ਲਈਏ, ਜਿਹੜੀ ਤੇਰੀ ਸਰਹੰਦ ਵਿੱਚ ਅੱਜ ਡੋਲਾ ਆਇਆ, ਤੇਰੀ ਸਰਹੰਦ ਦਾ ਸੁਹਾਪਣ ਉਸ ਬੀਬੀ ਦੇ ਪੈਰ ਵਰਗਾ ਵੀ ਨਹੀਂ। ਉਹਨੇ ਕਿਹਾ ਫਿਰ ਉਹ ਡੋਲਾ ਉਹਦੇ ਘਰ ਨਹੀਂ ਜਾਣਾ ਚਾਹੀਦਾ, ਮੇਰੇ ਮਹਿਲਾਂ 'ਚ ਲਿਆਓ। ਇਹ ਬੀਬੀ ਭਾਗੋ ਦਾ ਡੋਲਾ ਚੁੱਕ ਕੇ ਲਿਆਂਦਾ ਗਿਆ। ਜ਼ਬਰਦਸਤੀ ਵਜੀਦ ਖਾਨ ਨੇ ਇਹਦੇ ਨਾਲ ਕੀਤਾ ਨਿਕਾਹ, ਜਿਹਨੂੰ ਆਪਾਂ ਕਹਿੰਦੇ ਜੇਬੂ ਨਿਸ਼ਾਂ, ਜਿਹਨੂੰ ਜੈਨਾ ਬੇਗਮ ਕਹਿ ਦਿੰਦੇ ਨਾ। ਜੈਨਾ ਬੇਗਮ ਵਜੀਦ ਖਾਨ ਅੱਧਾ ਨਾਂ ਲੈਂਦਾ ਸੀ, ਇਹਨੂੰ ਜੈਨਾ ਕਹਿੰਦਾ ਸੀਗਾ, ਇਹਦਾ ਨਾਂ ਸੀ ਜੈਬੂ ਨਿਸ਼ਾਂ। ਉਹਨੇ ਬੜਾ ਸਮਝਾਇਆ, ਕਹਿਣ ਲੱਗੀ ਵੇ ਸਾਡੇ ਪਾਪਾਂ ਦਾ ਕਰਕੇ ਰੱਬ ਨੇ ਸ਼ਾਇਦ ਸਾਨੂੰ ਧੀ ਪੁੱਤ ਨਹੀਂ ਦਿੱਤਾ, ਵੇਖੀ ਉਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਸ਼ਹੀਦ ਨਾ ਕਰੀ। ਨਾ ਮੰਨਿਆ, ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ। ਜੇਬੂ ਨਿਸ਼ਾਂ ਨੇ ਆਪਣੇ ਦਿਲ ਤੇ ਖੰਜਰ ਮਾਰ ਕੇ ਆਤਮਦਾਹ ਕਰ ਲਿਆ ਸੀਗਾ। ਵਜੀਦ ਖਾਨ ਦੀ ਘਰ ਦੀ ਦੀ ਸ਼ਹਾਦਤ ਵੀ ਉਦੋਂ ਹੋਈ ਹੈ ਭਾਈ।
ਇਹ ਚਾਰ ਸ਼ਹਾਦਤਾਂ ਨੇ ਜਿਹੜੀਆਂ ਇਸ ਜਗ੍ਹਾ ਤੇ ਹੋਈਆਂ। ਔਰ ਤੋਂ ਬਾਅਦ ਚਾਰ ਸ਼ਹਾਦਤਾਂ ਹੋਰ ਹੋ ਜਾਂਦੀਆਂ ਨੇ। ਉਹ ਸਤਿਕਾਰਯੋਗ ਸਨਮਾਨਯੋਗ ਖਾਲਸਾ ਜੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਜੀ, ਉਹ ਉਹਨਾਂ ਦੀ ਘਰਵਾਲੀ, ਉਹਨਾਂ ਦੀ ਮਾਂ ਤੇ ਉਹਨਾਂ ਦਾ ਛੋਟਾ ਜਿਹਾ ਚਾਰ ਸਾਲ ਦਾ ਪੁੱਤਰ, ਜਿਨ੍ਹਾਂ ਨੂੰ ਕੋਹਲੂ ਵਿੱਚ ਪੀੜ ਕੇ ਰੱਖ ਦਿੱਤਾ ਸੀਗਾ। ਕੋਹਲੂ ਵਿੱਚ ਪੀੜ ਕੇ ਅੱਠ ਸ਼ਹਾਦਤਾਂ ਹੁੰਦੀਆਂ ਨੇ ਇਸ ਕਾਂਡ ਵਿੱਚ।